ਹਾਂ ਵੀਰੇ, ਅਸੀਂ ਸਾਰੇ ਪਿੰਡ ਵਾਲਿਆਂ ਦਾ ਧੰਨਵਾਦ ਕਰਦੇ ਹਾਂ। ਬੱਚਿਆਂ ਕੰਨੀਓਂ ਬੱਚਿਆਂ ਨੇ ਟੂਰਨਾਮੈਂਟ ਰੱਖਿਆ। ਅਸੀਂ ਸਾਰੇ ਪਿੰਡ ਨੂੰ ਬੇਨਤੀ ਕਰਦੇ ਹਾਂ ਵੀ ਬੱਚਿਆਂ ਦਾ ਸਾਡਿਆਂ ਦਾ ਟੂਰਨਾਮੈਂਟ ਜ਼ਰੂਰ ਦੇਖਣ ਆਉਣਾ। ਕੋਈ ਅਸੀਂ ਇਹਦੇ ਵਿੱਚ ਸਿਆਸਤ ਨਹੀਂ ਕਰਨੀ, ਕੋਈ ਸਿਆਸਤ ਬਾਰੇ ਸੋਚਿਆ ਨਹੀਂ। ਬਹੁਤ ਲੋਕ ਹੁਣ ਚਰਚਾ ਕਰਨਗੇ ਵੀ ਸਿਆਸਤ ਹੁੰਦੀ ਆ, ਤਾਂ ਕੋਈ ਸਿਆਸਤ ਕਰਨੀ। ਇਹ ਬੱਚਿਆਂ ਨੇ ਪੈਸੇ ਇਕੱਠੇ ਕੀਤੇ ਆ ਤੇ ਬੱਚਿਆਂ ਨੇ ਕੰਨੀਓਂ ਬੇਨਤੀ ਆ ਵੀ ਸਾਰਿਆਂ ਨੇ ਖੇਡਣ ਆਉਣਾ। ਇਸ ਕਰਕੇ ਅਸੀਂ ਟੂਰਨਾਮੈਂਟ ਕਰਾਇਆ ਵੀ ਸਾਡੇ ਬੱਚੇ ਚਾਰ ਵਧੀਆ ਅਕੈਡਮੀਆਂ 'ਚ ਸਿਲੈਕਟ ਹੋ ਚੁੱਕੇ ਨੇ। ਉਹ ਤੁਹਾਨੂੰ ਅਸੀਂ ਚੌਥੇ ਦਿਨ, ਲਾਸਟ ਦਿਨ ਦੱਸਾਂਗੇ ਵੀ ਕਿਹੜੇ ਬੱਚੇ ਸਾਡੇ ਚਾਰ ਕਿਹੜੀਆਂ ਅਕੈਡਮੀਆਂ 'ਚ ਜਾਣਗੇ। ਤੇ ਅਸੀਂ ਬੱਚਿਆਂ ਨੂੰ ਵੀ ਹਲੇ ਦੱਸਿਆ ਨਹੀਂ ਵੀ ਤੁਸੀਂ ਅਕੈਡਮੀਆਂ 'ਚ ਜਾ ਰਹੇ ਹੋ, ਉਹ ਤਾਂ ਨਹੀਂ ਦੱਸਿਆ। ਹੁਣ ਇਹਨਾਂ ਦੇ ਅਸੀਂ ਮਾਂ ਪਿਓ ਨੂੰ ਪੁੱਛਣਾ ਵੀ ਤੁਸੀਂ ਬੱਚੇ ਆਪਦੇ ਅਕੈਡਮੀ ਦੇ ਵਿੱਚ ਭੇਜ ਕੇ ਖੁਸ਼ ਹੋ? ਵੀਰੇ, ਤਰੀਕਾਂ ਹੈਗੀਆਂ 28, 29, 30, ਬਾਬਾ ਲਾਲ ਸ਼ਾਹ ਗਰਾਊਂਡ ਦੇ ਵਿੱਚ ਟੂਰਨਾਮੈਂਟ ਕਰਾਇਆ। ਹਲੇ ਬੱਚਿਆਂ ਦਾ ਛੋਟਾ, ਸਾਡੇ ਕੋਲ ਅਕੈਡਮੀਆਂ ਐਂਟਰ ਹੋਣਾ ਚਾਹੁੰਦੀਆਂ ਸੀਗੀਆਂ। ਹੁਣ ਅਸੀਂ ਸੋਚਿਆ ਵੀ ਫਰਵਰੀ ਤੇ ਮਾਰਚ ਦੇ ਵਿੱਚ ਇਹੀ ਅਕੈਡਮੀਆਂ ਦੇ ਮੈਚ ਜਵਾਕਾਂ ਦੇ 14 ਤੇ ਆਪਣੇ 14 ਸਾਲ ਵਾਲਿਆਂ ਦੇ ਦੁਬਾਰਾ ਕਰਾਵਾਂਗੇ ਔਰ ਵਧੀਆ NRIਆਂ ਦਾ ਸਹਿਯੋਗ ਲਵਾਂਗੇ। ਇਸ ਕਰਕੇ ਅਸੀਂ NRIਆਂ ਦਾ ਕਿਸੇ ਦਾ ਸਹਿਯੋਗ ਨਹੀਂ ਲਿਆ, ਨਾ ਅਸੀਂ ਕਿਸੇ ਨੂੰ ਫੋਨ ਕੀਤਾ। ਤੇ ਇੱਕ ਵੀਰੇ ਨੇ ਸਾਡਾ ਪੁਰਾਣਾ, ਮੇਰਾ ਕੋਚ ਵੀ ਮੰਨ ਲਓ ਉਹਨੂੰ, ਕੋਚ ਵੀ ਮੰਨ ਲਓ, ਮੇਰਾ ਉਸਤਾਦ ਵੀ ਆ, ਉਹਨੇ ਸਾਨੂੰ ਜ਼ਰੂਰ, ਉਹਨੇ ਕਿਹਾ ਵੀ ਕਿੰਨਾ ਵੀ ਇਨਾਮ ਆ ਮੈਂ ਦਊਂ। ਤੇ ਉਹ ਗੁਰਪ੍ਰੀਤ ਗੋਰਾ, ਉਹ ਮੇਰੇ ਨਾਲ ਦੁਬਾਰਾ ਟੱਚ ਹੋਇਆ, ਮੇਰਾ ਉਸਤਾਦ ਵੀ ਆ ਉਹ, ਤੇ ਸਾਡਾ ਸੀਨੀਅਰ ਵੀ ਫੁੱਟਬਾਲ ਵੀ ਖੇਡਦਾ ਰਿਹਾ। ਜੋ ਵੀ ਕਹਿੰਦਾ ਵੀ ਫੁੱਟਬਾਲ ਦਾ ਇਨਾਮ ਰੱਖਣਾ ਵੀ ਮੈਂ ਦਊਂਗਾ ਸਾਰਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਰਾਜਵੀਰ ਸਿੰਘ ਰਾਜੂ। ਅੱਜ ਅਸੀਂ ਪਹੁੰਚੇ ਹਾਂ ਪਿੰਡ ਧਮੋਟ ਕਲਾਂ, ਦਰਗਾਹ ਬਾਬਾ ਲਾਲ ਸ਼ਾਹ ਜੀ ਦੇ ਬਿਲਕੁਲ ਸਾਹਮਣੇ ਖੇਡ ਗਰਾਊਂਡ ਬਣਿਆ ਜੀ ਫੁੱਟਬਾਲ ਦਾ, ਜਿੱਥੇ ਕਿ ਇਹ ਖਿਡਾਰੀ ਬਹੁਤ ਪਿਛਲੇ ਕਈ ਸਾਲਾਂ ਤੋਂ ਇਹ ਖਿਡਾਰੀ ਇੱਥੇ ਮਿਹਨਤ ਕਰ ਰਹੇ ਨੇ, ਖੇਡ ਰਹੇ ਨੇ ਤੇ ਦੂਰ ਦੂਰ ਤੱਕ ਟੂਰਨਾਮੈਂਟ ਖੇਡਣ ਵੀ ਜਾਂਦੇ ਨੇ, ਟੂਰਨਾਮੈਂਟ ਜਿੱਤ ਕੇ ਵੀ ਆਉਂਦੇ ਨੇ। ਸੋ ਬਹੁਤ ਵਧੀਆ ਇਹਨਾਂ ਖਿਡਾਰੀਆਂ ਵੱਲੋਂ ਰਲ ਮਿਲ ਕੇ ਉਪਰਾਲਾ ਕੀਤਾ ਗਿਆ ਜੀ। ਟੂਰਨਾਮੈਂਟ ਹੋ ਰਿਹਾ ਜੀ ਪਿੰਡ ਧਮੋਟ ਕਲਾਂ 28, 29, 30 ਨਵੰਬਰ ਨੂੰ। ਸੋ 3 ਦਿਨ ਦਾ ਇਹ ਟੂਰਨਾਮੈਂਟ ਹੋਵੇਗਾ ਫੁੱਟਬਾਲ ਦਾ ਤੇ ਵਧੀਆ ਪ੍ਰਾਈਜ਼ ਹੋਣਗੇ। ਬਹੁਤ ਵਧੀਆ ਆਪਣੇ ਇਲਾਕੇ ਦੀਆਂ ਦੂਰੋਂ ਦੂਰੋਂ ਟੀਮਾਂ ਪਹੁੰਚ ਰਹੀਆਂ ਨੇ। ਸੋ ਇਹਨਾਂ ਵੱਲੋਂ ਬੇਨਤੀ ਆ ਭਾਈ, ਵੱਧ ਤੋਂ ਵੱਧ ਨਗਰ ਨਿਵਾਸੀ, ਇਲਾਕਾ ਨਿਵਾਸੀ ਇਸ ਟੂਰਨਾਮੈਂਟ ਦੇ ਵਿੱਚ ਹਾਜ਼ਰੀ ਭਰੋ, ਟੂਰਨਾਮੈਂਟ ਦਾ ਆਨੰਦ ਮਾਣੋ। ਬਹੁਤ ਵਧੀਆ ਜਿਹੜਾ ਫੁੱਟਬਾਲ ਦਾ ਟੂਰਨਾਮੈਂਟ ਹੋਣ ਜਾ ਰਿਹਾ ਵਾ। ਸੋ ਵੱਧ ਤੋਂ ਵੱਧ ਭਾਈ ਪਹੁੰਚ ਕੇ ਖਿਡਾਰੀ ਵੀਰਾਂ ਦਾ ਹੌਸਲਾ ਅਫਜ਼ਾਈ ਕਰੋ ਜੀ ਤੇ ਵੱਧ ਤੋਂ ਵੱਧ ਇਹਨਾਂ ਦਾ ਸਹਿਯੋਗ ਵੀ ਕਰੋ। ਤੇ ਬਹੁਤ ਵਧੀਆ ਉਪਰਾਲਾ ਇਹਨਾਂ ਵੱਲੋਂ ਤੇ ਟੂਰਨਾਮੈਂਟ ਰੱਖਿਆ ਗਿਆ ਜੀ। ਤੇ ਦੱਸ ਦਈਏ ਵੀ 30 ਤਰੀਕ ਨੂੰ ਸ਼ਾਮ ਨੂੰ ਪੰਜਾਬ ਦੇ ਮਸ਼ਹੂਰ ਕਲਾਕਾਰ ਅਵਤਾਰ ਸਿੰਘ ਰਾਣਾ ਧਮੋਟ, ਤਰਸੇਮ ਸਿੰਘ ਚੀਮਾ ਬਿੱਟੂ ਬਾਦਸ਼ਾਹ ਜੀ। ਇਹ ਤਿੰਨ ਕਲਾਕਾਰ ਪਹੁੰਚ ਰਹੇ ਨੇ ਜੀ। ਸੋ ਇਹ ਆਪਣੇ ਸੋਹਣੇ ਸੋਹਣੇ ਗੀਤਾਂ ਰਾਹੀਂ ਦਰਸ਼ਕਾਂ ਦੇ ਰੂਬਰੂ ਹੋਣਗੇ ਤੇ ਬਹੁਤ ਵਧੀਆ ਇਹਨਾਂ ਵੱਲੋਂ ਗੀਤਕਾਰੀ ਪੇਸ਼ ਕੀਤੀ ਜਾਊਗੀ। ਸੋ ਵੱਧ ਤੋਂ ਵੱਧ ਭਾਈ ਸੁਣੋ ਇਹਨਾਂ ਨੂੰ ਵੀ ਤੇ ਤਿੰਨੇ ਦਿਨ ਟੂਰਨਾਮੈਂਟ ਵਿੱਚ ਪਹੁੰਚ ਕੇ ਖਿਡਾਰੀ ਵੀਰਾਂ ਦਾ ਹੌਸਲਾ ਅਫਜ਼ਾਈ ਜ਼ਰੂਰ ਕਰੋ ਤੇ ਵੱਧ ਤੋਂ ਵੱਧ ਇਹਨਾਂ ਦਾ ਸਹਿਯੋਗ ਕਰੋ। ਇਹਨਾਂ ਨੇ ਦੱਸਿਆ ਵੀ ਟੂਰਨਾਮੈਂਟ ਇਹ ਛੋਟਾ ਹੋ ਰਿਹਾ ਤੇ ਜਨਵਰੀ ਜਾਂ ਫਰਵਰੀ ਦੇ ਵਿੱਚ ਇਹ ਵਧੀਆ ਇਸ ਤੋਂ ਵੱਡਾ ਟੂਰਨਾਮੈਂਟ ਰੱਖਣਗੇ ਤੇ ਹੋਰ ਵੱਡੀਆਂ ਟੀਮਾਂ ਪਹੁੰਚਣਗੀਆਂ, ਵੱਡੇ ਇਨਾਮ ਹੋਣਗੇ। ਸੋ ਇਹ ਸ਼ੁਰੂਆਤ ਸੀਗੀ, ਬਹੁਤ ਵਧੀਆ ਸ਼ੁਰੂਆਤ ਕੀਤੀ ਇਹਨਾਂ ਨੌਜਵਾਨਾਂ ਨੇ ਤੇ ਆਪਾਂ ਇਹਨਾਂ ਦਾ ਰਲ ਮਿਲ ਕੇ ਸਾਥ ਦਈਏ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਤਰੀਕਾਂ ਫੇਰ ਦੱਸ ਦਿੰਦਾ ਜੀ, 28, 29, 30 ਨਵੰਬਰ 2025, 3 ਦਿਨ ਦਾ ਟੂਰਨਾਮੈਂਟ ਹੋਵੇਗਾ। ਗਰਾਊਂਡ ਜੀ ਨਹਿਰ ਦੇ ਪਾਰ ਬਾਬਾ ਲਾਲ ਸ਼ਾਹ ਦੀ ਦਰਗਾਹ ਬਣੀ ਉਹਦੇ ਬਿਲਕੁਲ ਸਾਹਮਣੇ। ਸੋ ਵੱਧ ਤੋਂ ਵੱਧ ਭਾਈ ਪਹੁੰਚੋ ਟੂਰਨਾਮੈਂਟ 'ਚ ਤੇ ਖਿਡਾਰੀ ਵੀਰਾਂ ਦਾ ਹੌਸਲਾ ਅਫਜ਼ਾਈ ਕਰੋ। ਸੋ ਬਹੁਤ ਬਹੁਤ ਧੰਨਵਾਦ ਜੀ।